ਅਰੇ ਅਸੀਂ ਕੋਈ ਗਲਤ ਕੰਮ ਨਹੀਂ ਕੀਤਾ ਤੇ ਮੈਂ ਬਹੁਤ ਵਿਕਾਸ ਕੀਤਾ ਜਲੰਧਰ ਦਾ ਤੇ ਜਿਹੜੇ ਕਹਿ ਰਹੇ ਅਸੀਂ ਕੋਈ ਗਲਤ ਕੰਮ ਨਹੀਂ ਸਰਕਾਰ ਹੋ ਰਹੀ ਹੈ ਜਲੰਧਰ ਬੈਸਟ ਦੇ ਵਿੱਚ ਜਿਹੜਾ ਵਿਕਾਸ ਕੀਤਾ ਉਹਨਾਂ ਨੇ ਆਪਣੇ ਉਹਨਾਂ ਨੇ ਜਿਹੜਾ ਵਿਕਾਸ ਕੀਤਾ ਜਾ ਰਹੀ ਹੈ ਜਿਹੜੇ ਉਹ ਆਪਣੇ ਆਪ ਨੂੰ ਬਹੁਤ ਸਹੀ ਸਾਬਤ ਕਰਦੇ ਆ ਤੇ ਉਹ ਡਿਟੇਲ ਦੇ ਨਾਲ ਜਿਹੜੇ ਸਾਡੇ ਪਵਨ ਕੁਮਾਰ ਤਿੰਨੂ ਜੀ ਤੁਹਾਨੂੰ ਦੱਸਣਗੇ ਪਵਨ ਕੁਮਾਰ ਤਿੰਨੂ ਤੁਹਾਡਾ ਬਹੁਤ ਬਹੁਤ ਧੰਨਵਾਦ ਸਭ ਦਾ ਵੈਸੇ ਸਭ ਜਾਣਦੇ ਕਿ ਕਾਂਗਰਸ ਇਸ ਦੇਸ਼ ਵਿੱਚ ਕਰਪਸ਼ਨ ਦਾ ਕਲਚਰ ਲੈ ਕੇ ਆਉਣ ਵਾਲੀ ਹੈ ਇਸ ਦੇਸ਼ ਨੂੰ ਭ੍ਰਸ਼ਟਾਚਾਰ ਵਿੱਚ ਧਕੇਲਣ ਵਾਲੀ ਹੈ ਦੁਨੀਆ ਵਿੱਚ ਜੇ ਕ腐ਸ਼ਨ ਦੇ ਵੱਡੇ ਵੱਡੇ ਮਾਮਲੇ ਸਾਹਮਣੇ ਆਏ ਤਾਂ ਉਹ ਕ腐ਸ਼ਨ ਦੇ ਖਾਤੇ 'ਚ ਹੀ ਪੈਂਦੇ ਆ ਕਾਂਗਰਸ ਦੇ ਖਾਤੇ 'ਚ ਪੈਂਦੇ ਆ ਕੁਝ ਲੋਕ ਇਹ ਸਮਝਦੇ ਆ ਵੀ ਅਸੀਂ ਐਮਸੀ ਬਣ ਜਾਈਏ ਐਮਐਲਏ ਬਣ ਜਾਈਏ ਲੋਕਾਂ ਪਰਤੀ ਜ਼ਿੰਮੇਵਾਰੀਆਂ ਨਾ ਨਿਭਾਈਏ ਤੇ ਸਿਰਫ ਆਪਣੇ ਪਰਿਵਾਰ ਲਈ ਕੰਮ ਕਰੀਏ ਸੁਰਿੰਦਰ ਕੌਰ ਜੀ ਜਿਹੜੇ ਉਮੀਦਵਾਰ ਨੇ ਜਿਹੜੇ 5 ਸਾਲ ਸੀਨੀਅਰ ਡਿਪਟੀ ਮੇਅਰ ਰਹੇ ਜਿਹੜੇ ਹੁਣ ਉਮੀਦਵਾਰ ਨੇ ਕਾਂਗਰਸ ਦੇ ਇਹ ਸਵਾਲ ਤਾਂ ਲੋਕ ਉਹਨਾਂ ਨੂੰ ਕਰਦੇ ਹੀ ਆ ਕਿ ਤੁਸੀਂ 5 ਸਾਲ ਗੈਰਹਾਜ਼ਰ ਰਹੇ ਤੁਹਾਡੇ ਦਫ਼ਤਰ ਨੂੰ ਤਾਲਾ ਲੱਗਾ ਰਿਆ ਤੁਸੀਂ ਆਪਣੇ ਜਲੰਧਰ ਸ਼ਹਿਰ ਵਿੱਚ ਗਏ ਨਹੀਂ ਕਿਤੇ ਤੁਸੀਂ ਜਾ ਕੇ ਕਿਸੇ ਦੀ ਸਾਰ ਨਹੀਂ ਲਈ ਇਸ ਇਲਾਕੇ ਚ ਪੀਣ ਵਾਲੇ ਪਾਣੀ ਦੀ ਪ੍ਰੋਬਲਮ ਹੈ ਕਿਤੇ ਕੋਈ ਸੀਵਰੇਜ ਦੀ ਪ੍ਰੋਬਲਮ ਹੈ ਕਿਤੇ ਗਲੀ ਦੀ ਪ੍ਰੋਬਲਮ ਸੜਕ ਦੀ ਪ੍ਰੋਬਲਮ ਰੋਸ਼ਨੀ ਦੀ ਪ੍ਰੋਬਲਮ ਕਿਤੇ ਪਾਰਕ ਦੀ ਪ੍ਰੋਬਲਮ ਕਿਤੇ ਸਰਕਾਰੀ ਸਕੂਲ ਦੀ ਪ੍ਰੋਬਲਮ ਬੀਬੀ ਜੀ ਕਿਤੇ ਵੀ ਜਾ ਕੇ ਆਪਣੀ ਹਾਜ਼ਰੀ ਦਰਜ ਨਹੀਂ ਕਰਾ ਸਕੇ ਕਿਸੇ ਦੀ ਕੋ ਮੁਸ਼ਕਲ ਹੱਲ ਨਹੀਂ ਕਰ ਸਕੇ 5 ਸਾਲ ਪਾਵਰ ਚ ਰਹਿੰਦੇ ਆ ਵਿਕਾਸ ਨਹੀਂ ਕਰਾ ਸਕੇ ਬਲਕਿ ਉਹਨਾਂ ਦੇ ਆਪਣੇ ਮਹੱਲੇ ਚ ਜੱਲੋਵਾਲ ਆਬਾਦੀ ਪਾਣੀ ਦੇ ਟਿਊਬਲ ਨਹੀਂ ਲੱਗੇ ਉੱਥੇ ਪਾਣੀ ਗੰਦਾ ਆਉਂਦਾ ਰਿਹਾ ਉਹਨਾਂ ਦੇ ਟਾਈਮ ਤੇ ਵੀ ਤੇ ਪਾਣੀ ਦੇ ਟਿਊਬਲ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਵੇਲੇ ਲੱਗੇ ਆ ਉੱਥੇ ਦੇ ਲੋਕ ਵੀ ਕਹਿੰਦੇ ਆ ਕਿ ਕਰੋਨਾ ਤਾਂ 2020 ਚ ਆਇਆ ਸੀ 21 ਚ ਤਕਰੀਬਨ ਖਤਮ ਹੋ ਗਿਆ ਸੀ ਲੇਕਿਨ ਬੀਬੇ ਜੀ ਬੀਬੀ ਜੀ ਅੱਜ ਤੱਕ 2024 ਤੱਕ ਕਰੋਨਾ ਵਾਲੇ ਸਟੇਟਸ 'ਚ ਹੀ ਰਹੇ ਕਿ ਉਹਨਾਂ ਨੇ ਆਮ ਲੋਕਾਂ ਨੂੰ ਆਪਣੇ ਘਰ ਵਿੱਚ ਨਹੀਂ ਵੜਨ ਦਿੱਤਾ ਚਲੋ ਮੈਂ ਅੱਜ ਜਿਹੜੀ ਗੱਲ ਤੁਹਾਡੇ ਸਾਹਮਣੇ ਅਸੀਂ ਰੱਖਣੀ ਆ ਉਹਨਾਂ ਨੇ ਲੋਕਾਂ ਦਾ ਵਿਕਾਸ ਲੋਕਾਂ ਦਾ ਕੋਈ ਫਾਇਦਾ ਨਹੀਂ ਕੀਤਾ ਬਲਕਿ ਆਪਣੇ ਪਰਿਵਾਰ ਦੀ ਸੇਵਾ ਖੂਬ ਕੀਤੀ ਹੈ ਦਿওল ਨਗਰ ਚ ਇੱਕ ਕੋਕਾ ਕੋਲਾ ਦੀ ਫੈਕਟਰੀ ਜਾਂ ਡਿਪੋ ਸੀ ਜਿਹੜਾ ਤਕਰੀਬਨ 750 ਮਰਲੇ ਦਾ ਸੀ ਕੋਕਾ ਕੋਲਾ ਨੇ ਉਹਨੂੰ ਕਮਰਸ਼ੀਅਲ ਕਰਾ ਕੇ ਉੱਥੇ ਬੀਕੂ ਬਣਾਇਆ ਸੀ ਉਹਨਾਂ ਦੇ ਬੇਟੇ ਨੇ ਆਪਣੀ ਮਦਰ ਜਿਹੜੇ ਉਸ ਵੇਲੇ ਸੀਨੀਅਰ ਡਿਪਟੀ ਮੇਅਰ ਸੀ ਉਹਨਾਂ ਦੀ ਪੋਜੀਸ਼ਨ ਦਾ ਫਾਇਦਾ ਉਠਾਉਂਦੇ ਹੋਏ ਜ່າ ਸੁਰਿੰਦਰ ਕੌਰ ਜੀ ਨੇ ਆਪਣੇ ਬੇਟੇ ਨੂੰ ਆਸ਼ੀਰਵਾਦ ਦਿੰਦੇ ਹੋਏ ਸ਼ਹਿਦ ਦਿੰਦੇ ਹੋਏ ਉਸ ਜਗ੍ਹਾ ਨੂੰ ਖਰੀਦ ਕੇ ਕਮਰਸ਼ੀਅਲ ਜਗ੍ਹਾ ਨੂੰ ਬਿਨਾ ਕਿਸੇ ਲਾਇਸੈਂਸ ਬਿਨਾ ਸੀਐਲਯੂ ਬਿਨਾ ਸੀਵਰੇਜ ਦੀ ਅਪਰੂਵਲ ਲਿਆ ਉਹਨੂੰ 750 ਮਰਲੇ ਜਗ੍ਹਾ ਨੂੰ ਕਮਰਸ਼ੀਅਲ ਨੂੰ ਰੈਜ਼ੀਡੈਂਸ਼ੀਅਲ ਵਿੱਚ ਵੇਚਣਾ ਸ਼ੁਰੂ ਕਰ ਦਿੱਤਾ ਆ ਆਇਰ ਇਹ ਹੈ ਜਿਹਨੂੰ ਸ਼ਾਇਦ ਤੁਸੀਂ ਵੀ ਵੇਖ ਕੇ ਆਏ ਹੋਵੋਗੇ ਜਿਹਨੂੰ ਸ਼ਾਇਦ ਤੁਸੀਂ ਵੀ ਵੇਖ ਇੱਥੇ ਪਹਿਲਾਂ ਛੱਡ ਸੀ ਕੋਕਾ ਕੋਲਾ ਦੀ ਬਹੁਤ ਵੱਡੀ ਦਿਓ ਨਗਰ ਹੁਣ ਸਾਫ ਹੋ ਗਈ ਹੈ ਹੁਣ ਇਹਦੇ 4-4 5-5 ਮਰਲੇ ਦੇ ਪਲਾਟ ਕੱਟ ਕੇ ਵੇਚੇ ਜਾ ਰਹੇ ਉਹਦਾ ਸਬੂਤ ਹੈ ਕਿ ਆ ਇੱਕ ਰਜਿਸਟਰੀ ਆ ਕਰੀਬਨ 3 ਮਰਲੇ ਦੀ 3 ਮਰਲੇ ਵੱਡੇ ਆ 3 ਮਰਲੇ ਵੱਡੇ ਜਿਹਦੇ ਵਿੱਚ ਉਹਨਾਂ ਦੇ ਬੇਟੇ ਦੀ ਫੋਟੋ ਹੈ ਔਰ ਉਹਨਾਂ ਦੇ بیٹے ਕਰਨ ਦਾ ਹੀ ਨਾਮ ਹੈ ਉਹਨਾਂ ਨੇ ਅੱਗੋਂ ਛੋਟੇ ਪਲਾਟ ਬਣਾ ਕੇ ਇਹਨੂੰ ਵੇਚਣਾ ਸ਼ੁਰੂ ਕਰ ਦਿੱਤਾ ਹੈ ਜੋ ਕਿ ਇਲੀਗਲ ਹੈ ਗੈਰਕਾਨੂੰਨੀ ਹੈ ਬਿਨਾਂ ਕਿਸੇ ਪ੍ਰਵਾਨਗੀ ਦੇ ਇਹ ਸਿੱਧਾ ਸਾਦਾ ਸਾਫ਼ ਰਾਜਨੀਤਿਕ ਪਾਵਰ ਨੂੰ ਆਪਣੇ ਪਰਿਵਾਰ ਵਾਸਤੇ ਘਰ ਵਾਸਤੇ ਨਜਾਇਜ਼ ਵਰਤੋਂ ਦਾ ਇੱਕ ਉਦਾਹਰਣ ਹੈ ਜੇ ਚੁਣੇ ਹੋਏ ਲੀਡਰ ਜਿਹੜੇ ਦਮ ਭਰਦੇ ਆ ਵੀ ਅਸੀਂ ਲੋਕਾਂ ਦੀ ਸੇਵਾ ਕਰਨੀ ਆ ਤੇ ਜੇ ਉਹ ਆਪਣੇ ਪਰਿਵਾਰਾਂ ਲਈ ਆਪਣੇ ਬੱਚਿਆਂ ਲਈ ਇਦਾਂ ਦੇ ਇਲੀਗਲ ਕੰਮ ਕਰਨਗੇ ਤਾਂ ਫਿਰ ਹੁਣ ਤਾਂ ਉਹ ਦੂਜੀ ਵਿਧਾਨ ਸਭਾ ਦੀ ਚੋਣ ਲੜ ਰਹੇ ਆ ਅੱਗੇ ਤੋਂ ਕਾਰਪੋਰੇਸ਼ਨ ਚ ਸੀ ਪਾਵਰ ਚ ਲੋਕਾਂ ਦਾ ਕੋਈ ਕੰਮ ਕਰਨ ਤੋਂ ਤਾਂ ਨਹੀਂ ਕੀਤਾ ਲੇਕਿਨ ਆਪਣੇ ਪਰਿਵਾਰ ਦੀ ਸੇਵਾ ਕਰਨੀ ਸ਼ੁਰੂ ਕਰਤੀ ਜੇ ਉਹ ਐਮਐਲਏ ਬਣਦੇ ਆ ਤੇ ਫਿਰ ਤਾਂ ਇਸ ਤੋਂ ਵੱਡੇ ਵੱਡੇ ਹੀਰਾ ਫੈਰੀ ਦੇ ਰਿਕਾਰਡ ਟੁੱਟ ਸਕਦੇ ਆ ਇਨਲੀਗਲ ਕਲੋਨੀਆਂ ਹੋਰ ਵੀ ਕੱਟੀਆਂ ਜਾ ਸਕਦੀਆਂ ਫਿਰ ਦੇਖੋ ਆਪਣੇ ਬੇਟੇ ਦੇ ਨਾਂ ਤੇ ਰਜਿਸਟਰੀ ਕਰਵਾ ਕੇ ਪਲਾਟ ਵੀ ਛੋਟੇ ਛੋਟੇ ਕੱਢ ਦਿੱਤੇ ਔਰ ਬਿਨਾ ਪਰਮਿਸ਼ਨ ਉਹਨੂੰ ਸੀਵਰੇਜ ਨਾਲ ਵੀ ਜੋੜ ਦਿੱਤਾ ਕਾਰਪੋਰੇਸ਼ਨ ਕਿਉਂਕਿ ਕਾਰਪੋਰੇਸ਼ਨ ਚ ਮਾਤਾ ਜੀ ਉਹਨਾਂ ਦੇ ਸੀਨੀਅਰ ਡਿਪਟੀ ਮੇਅਰ ਸੀ ਤੋ ਪਾਣੀ ਵੀ ਜੋੜ ਦਿੱਤਾ ਸੀਵਰੇਜ ਵੀ ਜੋੜ ਦਿੱਤਾ ਗਿਆ ਛੋਟੇ ਪਲਾਟ ਕੱਟਣ ਦੀ ਕੋਈ ਕੰਪੀਟੈਂਟ ਅਥਾਰਟੀ ਕੋਲੋਂ ਜਾਂ ਕਨਸਰਨਡ ਅਥਾਰਟੀ ਕੋਲੋਂ ਕੋਈ ਪਰਮਿਸ਼ਨ ਵੀ ਨਹੀਂ ਲਈ ਸੋ ਇਹ ਗੱਲ ਤਾਂ ਇਸ ਕਰਕੇ ਸੀ ਤੁਹਾਡੇ ਜ਼ਰੀਏ ਜਲੰਧਰ ਔਰ ਜਲੰਧਰ ਰੈਸਟ ਦੇ ਲੋਕਾਂ ਦੇ ਸਾਹਮਣੇ ਲਿਆਉਣਾ ਚਾਹੁੰਦੇ ਆ ਕਿ ਲੋੜ ਆ ਰਾਜਨੀਤੀ ਵਿੱਚ ਸਾਫ਼ ਸੁਥਰੇ ਲੋਕ ਕੌਣ ਰਾਜਨੀਤੀ ਦੇ ਅੰਦਰ ਪੈਸਾ ਕਮਾਉਣਾ ਇਲੀਗਲ ਕੰਮ ਕਰਨਾ ਇਹ ਕਿੰਨੀ ਕੁ ਦੇਰ ਚੱਲਦਾ ਰਹੇਗਾ ਔਰ ਕਾਂਗਰਸ ਜਿਹੜੀ ਕਾਰਪੋਰੇਸ਼ਨ ਚ ਹੋਵੇ ਜਾਂ ਸਟੇਟ ਚ ਹੋਵੇ ਉਹ ਸਮਝਦੀ ਆ ਵੀ ਕ腐ਸ਼ਨ ਕਰਨਾ ਕਮਿਸ਼ਨਵਾਜੀ ਕਰਨਾ ਤਾਂ ਸ਼ਾਇਦ ਉਹਨਾਂ ਦਾ ਹੱਕ ਹੀ ਹੁੰਦਾ ਹੈ ਉਹਨਾਂ ਦਾ ਫਰਜ਼ ਹੈ ਹੁਣ ਇਹ ਨਹੀਂ ਚੱਲੇਗਾ ਅਸੀਂ ਬੋਲਾਂਗੇ ਪਰ ਅਸੀਂ ਇਹ ਕੰਮ ਨਹੀਂ ਹੋਣ ਦੇਵਾਂਗੇ ਇਹਦੇ ਵਿੱਚ ਇਹਦੀ ਜਾਂਚ ਵੀ ਹੋਣੀ ਚਾਹੀਦੀ ਹੈ ਮੈਂ ਡਿਮਾਂਡ ਕਰਦਾ ਕਿ ਇਹਦੀ ਵਿਜੀਲੈਂਸ ਜਾਂਚ ਹੋਵੇ ਭਈ ਉਹਨਾਂ ਨੂੰ ਕਿਸ ਤਰੀਕੇ ਨਾਲ ਉਹਨਾਂ ਨੇ ਜਿਹੜੇ ਝਾਲੀ ਡਾਕੂਮੈਂਟ ਐਨਓਸੀ ਲਈ ਹੈ ਹੋਰ ਦੱਸਦਾ ਤੁਹਾਨੂੰ ਉਹਨਾਂ ਨੇ ਆ ਜਿਹੜੀ ਇੱਕ ਰਜਿਸਟਰੀ ਕਰਵਾਈ ਹੈ ਇਹਦੀ ਇੱਕ ਐਨਓਸੀ ਲਈ ਹੈ ਔਰ ਝਾਲੀ ਡਾਕੂਮੈਂਟ ਲਾਏ ਗਏ ਉੱਥੇ ਤੋਂ ਇਸ ਗੱਲ ਦੀ ਮੈਂ ਵਿਜੀਲੈਂਸ ਕੋਲੋਂ ਡਿਮਾਂਡ ਕਰਦਾ ਕਿ ਇਹਦੀ ਜਾਂਚ ਹੋਵੇ ਔਰ ਪਤਾ ਲੱਗੇ ਪਬਲਿਕ ਨੂੰ ਰਸਤੇ ਦੇ ਵੋਟਰਸ ਨੂੰ ਪਤਾ ਲੱਗੇ ਕਿ ਬੀਬੀ ਜੀ ਦੀ ਡਿਊਟੀ ਤਾਂ ਬਣਦੀ ਸੀ ਇਲਾਕੇ ਦੇ ਲੋਕਾਂ ਨੂੰ ਸਾਫ਼ ਸੁਥਰਾ ਪਾਣੀ ਦੇਣਾ ਸੀਵਰੇਜ ਪ੍ਰਬੰਧ ਕਰਕੇ ਦੇਣਾ ਪਰ ਉਹ ਲੱਗੇ ਰਹੇ ਉਹਨਾਂ ਦਾ ਧਿਆਨ ਆਪਣੇ ਪਰਿਵਾਰ ਆਪਣੇ ਬੇਟਿਆਂ ਨੂੰ ਫਾਈਨੈਂਸ਼ੀਅਲੀ ਇਲੀਗਲ ਕੰਮ ਕਰਕੇ ਸਟਰੋਂਗ ਕਰਨ ਵੱਲ ਉਹਨਾਂ ਦਾ ਧਿਆਨ ਲੱਗਿਆ ਰਿਹਾ ਸੋ ਇਹ ਗੱਲ ਅਸੀਂ ਤੁਹਾਡੇ ਸਾਹਮਣੇ ਲਿਆਂਦੀ ਹੈ ਤਾਂ ਅਸੀਂ ਚਾਹੁੰਦੇ ਹਾਂ ਕਿ ਜਲੰਧਰ ਰਸਤੇ ਦੇ ਲੋਕਾਂ ਨੂੰ ਪਤਾ ਲੱਗੇ ਕਿ ਉਮੀਦਵਾਰ ਜਿਹੜੇ ਖੜੇ ਆ ਉਹਨਾਂ ਦਾ ਕੀ ਕੀ ਕਿਰਦਾਰ ਆ ਉਹਨਾਂ ਨੂੰ ਵੋਟ ਪਾਉਣ ਵਿੱਚ ਆਸਾਨੀ ਰਹੇ ਚੰਗਾ ਸਾਫ ਸੁਥਰਾ ਉਮੀਦਵਾਰ ਚੁਣਨ ਵਿੱਚ ਆਸਾਨੀ ਰਹੇ ਉਹ ਜ਼ਿੰਮੇਵਾਰੀ ਅਸੀਂ ਅਜਿਹੀ ਹੈ ਜਿਹੜੀ ਇੱਕ ਨਿਥਲ ਪੌਰ ਤੁਸੀਂ ਐਕਟਿਵਿਟੀ ਕੀਤੀ ਆ ਹੋਇਆ ਜਿਹੜਾ ਵੀ ਕੌਂਸਲਰ ਇਲੈਕਟ ਹੁੰਦਾ ਹੈਗਾ ਉਹ ਪ੍ਰੋਪਰਟੀਆ ਤਾਰੂਾਰੀ ਨਹੀਂ ਕਰ ਸਕਦਾ ਪਰ ਫਿਰ ਦੇਖਿਆ ਜਾਂਦਾ ਵੀ ਕੌਂਸਲਰ ਤਕਰੀਬਨ ਪ੍ਰੋਪਰਟੀ ਦੇ ਗਾਮਲੇ ਵਿੱਚ ਜਿਹੜੇ ਇਨਵੋਲ ਨੇ ਕੋਈ 플ੌਟ ਕੱਟ ਰਿਹਾ ਹੈ ਇਲੈਗਲ 플ੌਟ ਕੱਟ ਰਿਹਾ ਹੈ ਕੋਈ ਜਿਹੜਾ ਕੋਠੀਆਂ ਬਣਾਉਣਾ ਦੇਖ ਰਿਹਾ ਹੈ ਕਿ ਇਹ ਤੁਹਾਡੀ ਗੋਮਨ ਆਂਦੀ ਇਹਦੇ ਬਾਰੇ ਕੋਈ ਇਸ ਤਰ੍ਹਾਂ ਕੁਝ ਬਣਾਉਂਗੇ ਜਿਵੇਂ ਜਿਹਾ ਕੋਈ ਦੇਖੋ ਅ ਕੰਟਰੋਲ ਕਰੋਗੇ ਅਸੀਂ ਤੁਹਾਡੇ ਜ਼ਰੀਏ ਕਿਉਂਕਿ ਤੁਸੀਂ ਵੀ ਬੜਾ ਇੰਪੋਰਟੈਂਟ ਪਿਲਰ ਹੋ ਡੈਮੋਕ੍ਰੇਸੀ ਦਾ ਤੁਹਾਡਾ ਵੀ ਯੋਗਦਾਨ ਚਾਹੀਦਾ ਕਰਪਸ਼ਨ ਖਤਮ ਹੋਵੇ ਇਹੋ ਜਿਹਾ ਇਲੀਗਲ ਕੰਮ ਨਾ ਹੋਣ ਤੇ ਤੁਸੀਂ ਵੀ ਸਹਿਯੋਗ ਕਰੋ ਅਸੀਂ ਵੀ ਸਹਿਯੋਗ ਪੀਰੋਰੀ ਜਰੀਏ ਦਿੱਸ ਰਹੀ ਹੈ ਇਸ ਟਾਈਮ ਤੇ ਹੈ ਜਿਹੜੀ ਹੈ